मेरा नाम मोनू है जी।
मोनू, कहाँ से आ रहे हो?
कहाँ से आ रहे थे आप?
हम जी यूपी के हैं, वहाँ होशियारपुर में बेलने में काम करते हैं।
क्या बात हुई ट्रक उल्टने का, क्या कारण ਹੋਇਆ?
वो ड्राइवर चला रहा था।
ड्राइवर ਨੇ ਕੋਈ ਨਸ਼ਾ ਖਾਧਾ ਸੀ?
नहीं, कोई नशा नहीं।
हाँ जी। तो
और वो मोड़ पे कट है ना, उसकी वजह से हुआ।
ਧੁੰਦ ਕਰਕੇ?
है जी।
ਧੁੰਦ ਕਰਕੇ?
हाँ जी, धुंध की धुंध की वजह से वो मोड़ पे जो है ना, उसकी वजह से हुआ है।
ਧੁੰਦ ਕਰਕੇ ਹੋਇਆ ਐਕਸੀਡੈਂਟ ਆ ਜਿਹੜਾ? ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
वो मेरे को नहीं पता जी, मेरे को नींद आ गई थी। मैं अठारह घंटे काम करता हूँ ना उधर, तो मेरी आंख लग जाती है, वो जागता है।
ਜਿਹੜਾ ਸੀ ਡਿਵੀਜ਼ਨ ਦੇ ਬਾਹਰ ਐਕਸ- ਹੋਇਆ ਵਾ, ਕੀ ਸਰ ਸਾਰਾ ਹੋਇਆ?
ਇਹ ਚਾਰ ਕੁ ਵਜੇ ਦਾ ਇੰਸੀਡੈਂਟ ਹੈ ਜੀ ਸੁਬਾਹ ਦਾ। ਉਹ ਟਰੱਕ ਆ ਰਿਹਾ ਸੀ ਸਾਡੇ ਸਾਹਮਣੇ ਹੀ ਆ ਤੇ ਗੱਡੀ ਲੱਗੀ ਫੁੱਟਪਾਥ ਤੇ। ਪਹਿਲਾਂ ਟਰਾਂਸਫਾਰਮ 'ਚ ਵੱਜਾ ਟਰੱਕ, ਗਾਂਹ ਗੱਡੀ ਨੂੰ ਘੜੀਸਦਾ ਹੋਇਆ ਅੱਗੇ ਲੈ ਆ। ਇਹਦੇ ਵਿੱਚ ਬੰਦਾ ਬੈਠਾ ਸੀ, ਸੁੱਤਾ ਸੀ ਵਿਚਾਰਾ, ਅਗਲੇ ਬੰਨੇ ਬੈਠਾ ਸੀ ਤੇ ਇਹਦਾ ਚਲੋ ਬੰਦੇ ਦਾ ਬਚਾਅ ਹੋ ਗਿਆ। ਬਾਕੀ ਸੀ ਡਿਵੀਜ਼ਨ ਥਾਣੇ ਵਾਲੇ ਕਾਰਵਾਈ ਕਰਨ ਡਏ। ਅਸੀਂ ਤੇ ਪੀਸੀਆਰ ਤੋਂ ਮੈਂ ਤੇ ਟ੍ਰੈਫਿਕ ਕਢਾ ਰਿਹਾ ਵੀ ਲਾਗੇ ਕੋਈ ਜ਼ਿਆਦਾ ਰਸ਼ ਨਾ ਪਵੇ।
ਕੋਈ ਨਸ਼ਾ ਨੁਸ਼ਾ ਪੀਤਾ ਖਾਧਾ ਗੱਡੀ ਵਾਲੇ ਨੇ ਕੋਈ?
ਇਹ ਡਰਾਈਵਰ ਅੰਦਰ ਆ ਜੀ, ਹੁਣ ਉੱਥੋਂ ਉੱਥੋਂ ਪਤਾ ਲੱਗ ਸਕਦਾ ਤੁਹਾਨੂੰ।
ਸਰ, ਕਿਹੜੀ ਜਗ੍ਹਾ ਤੋਂ ਟਰੱਕ ਵਾਲਾ ਆ ਰਿਹਾ ਸੀ?
ਇਹ ਹੁਸ਼ਿਆਰਪੁਰ ਤੋਂ ਆਇਆ ਜੀ ਲੋਡ ਕਰਕੇ।
ਹਾਂਜੀ।
ਤੇ ਆਹ ਜਿਹੜੀ ਦੂਜੀ ਗੱਡੀ ਇਹ ਤੇ ਗੁੜਗਾਉਂ ਦਾ, ਇਹ ਕੋਈ ਏਅਰਪੋਰਟ ਤੇ ਸਵਾਰੀ ਛੱਡਣ ਆਇਆ ਇਹ।
ਹਾਂਜੀ।
ਇਹਦਾ ਐਕਸਲ ਟੁੱਟ ਗਿਆ ਤੇ ਇਹ ਫਿਰ ਐਕਸਲ ਟੁੱਟ ਗਿਆ ਕਰਕੇ ਇਹਨੇ ਸਾਈਡ ਤੇ ਇੱਥੇ ਕਰਾ ਲਈ ਗੱਡੀ, ਮੈਂ ਸਵੇਰੇ ਠੀਕ ਕਰਾ ਲੂੰ।
ਸਰ, ਜਿਹੜਾ ਟਰੱਕ ਵਾਲਾ ਸੀ ਉਹ ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਬੰਦੇ ਸੀ?
ਉਹ ਇੱਕ ਕਨੈਕਟਰ ਆ ਜੀ, ਉਹ ਗੁੰਗਾ ਬੋਲਾ ਜਿਹਾ, ਉਹ ਬੈਠਾ, ਉਹਨੇ ਕੋਈ ਸਾਨੂੰ ਸੁਣ ਦੱਸਦਾ ਬੈਠਾ ਹੀ ਆ ਉਹਦੇ।
ਅੱਛਾ ਜੀ।
ਹਾਂਜੀ।
ਤੇ ਸਰ, ਇਹ ਕੀ ਧੁੰਦ ਕਰਕੇ ਕਿ ਨਸ਼ੇ ਦੇ ਕਾਰਨ, ਕੀ ਕੁਝ ਪਤਾ ਲੱਗਾ ਕੋਈ?
ਇਹ ਕੁਛ ਨਹੀਂ ਕਿਹਾ ਜਾ ਸਕਦਾ ਜੀ, ਚਾਰ ਕੁ ਵਜੇ ਤੇ ਧੁੰਦ ਵੀ ਸੀ ਤੇ ਅੱਗੇ ਨਸ਼ੇ ਦਾ ਤੇ ਕੋਈ ਗਾਂਹ ਐਗਜ਼ਾਮੀਨੇਸ਼ਨ 'ਚ ਹੀ ਪਤਾ ਲੱਗ ਸਕਦਾ ਜੀ ਕੀ ਕੀ- ਹਾਂਜੀ।
ਸਰ, ਜਿਹੜਾ ਟਰੱਕ ਵਾਲਾ ਸੀ ਇਹ ਇਹ ਸਮਾਨ ਦੇ ਵਿੱਚ ਕੀ ਆ ਇਹ?
ਸਮਾਨ ਇਹਨੇ ਗੁੜ ਲੋਡ ਕੀਤਾ ਜੀ ਹੁਸ਼ਿਆਰਪੁਰ ਤੋਂ ਕਿਤੇ।
ਅੱਛਾ ਜੀ।
ਹਾਂ।
ਸਰ, ਉਹ ਕੋਈ ਜਾਨੀ ਨੁਕਸਾਨ ਤੇ ਨਹੀਂ?
ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ, ਡਰਾਈਵਰ ਕਨੈਕਟਰ ਦਾ ਵੀ, ਟਰੱਕ ਵਾਲੇ ਦਾ ਵੀ ਤੇ ਜਿਹੜਾ ਗੱਡੀ 'ਚ ਬੈਠਾ ਸੀ ਬੰਦਾ ਉਹਦਾ ਵੀ ਬਚਾਅ ਹੋ ਗਿਆ।
ਸਰ, ਕਿਹੜੀ ਜਗ੍ਹਾ ਤੇ ਹੋਇਆ ਇਹ ਐਕਸੀਡੈਂਟ?
ਇਹ ਆ ਗੜਵਾਲੀ ਗੇਟ ਤੋਂ ਪਿੱਛੇ ਸੀਆਈਏ ਸਾਹਮਣੇ, ਸੀਆਈਏ ਸਟਾਫ ਦੇ ਸਾਹਮਣੇ, ਗੜਵਾਲੀ ਗੇਟ ਦੇ ਪੈਂਦੇ ਥੋੜਾ ਪਿੱਛੇ ਆ ਗੜਵਾਲੀ ਗੇਟ ਤੋਂ।
ਸਰ, ਜਿਹੜੀ ਗੱਡੀ ਸੀ ਉਹ ਕਿੱਥੋਂ ਦੀ ਗਈ ਸੀ ਆ ਜਿਹੜੀ ਵਾਈਟ ਗੱਡੀ ਸੀ ਜਿਹੜੀ?
ਇਹ ਗੁੜਗਾਉਂ ਦੀ ਹੈ ਜੀ।
ਅੱਛਾ ਜੀ।
ਹਾਂ।
ਇਹਦੇ ਸਰ ਇਕੱਲਾ ਹੀ ਡਰਾਈਵਰ ਹੈਗਾ ਸੀ?
ਕੱਲਾ ਡਰਾਈਵਰ ਹੀ ਸੀ ਜੀ।
ਇਹ ਕੋਈ ਸਵਾਰੀ ਸੂਰੀ ਛੱਡਣ ਗਿਆ ਸੀ ਕਿਤੇ?
ਏਅਰਪੋਰਟ ਤੇ ਕੋਈ ਸਵਾਰੀ ਛੱਡਣ ਆਈ ਸੀ ਜੀ।
ਠੀਕ ਹੈ।
ਹਾਂਜੀ।
ਗੱਡੀ ਨਾਲ ਲੱਗ ਗਿਆ ਜੀ।